ਜਿਸਵੇਂ ਨੇ ਖਾਲਸੇ ਦਾ ਰਾਜ ਹੋਣਾ ਹੈ ਇਹਨਾਂ ਸਭ ਇਸ ਤਰ੍ਹਾਂ ਦਾ ਹੋਗਾ ਸ਼ੇਰ ਤੇ ਭੇਡ ਇਹ ਕੋਈ ਇਹ ਕੋਈ ਥਾਂ ਪਾਣੀ ਪੀਣਗੇ ਇਸ ਤਰ੍ਹਾਂ ਦਾ ਰਾਜ ਹੋਗਾ ਕਿ ਉਸ ਰਾਜ ਦੇ ਵਿੱਚ ਕਿਸੇ ਦੇ ਨਾਲ ਜ਼ੁਲਮ ਤੇ ਅਤਿਆਚਾਰ ਨਹੀਂ ਹੋਣਾ ਤੇ ਉਹ ਸਾਰੀ ਕਿਰਪਾ ਹੋਗੀ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਸ ਵੇਲੇ ਇਹ ਕੋਈ ਇਤਿਗ੍ਰੰਥ ਜਿਹਨੂੰ ਅੱਪਾ ਕਹਿੰਨੇ ਪ੍ਰਗਟ ਰਾਂਖੀ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹਨਾਂ ਦੇ ਸਾਹਮਣੇ ਸਾਰੀ ਦੁਨੀਆ ਨਤਮਸਤਕ ਹੋਣੀ ਹੈ ਮੈਂ ਸਭ ਤੋਂ ਪਹਿਲੇ ਨਤਮਸਤਕ ਹੋ ਗਿਆ ਕਿਉਂਕਿ ਸਚ ਨੂੰ ਜੋ ਨਹੀਂ ਪਹਿਚਾਨਦਾ ਸੱਚ ਜਿਹਨੂੰ ਨਜ਼ਰ ਨਹੀਂ ਆਉਂਦਾ ਫਾਰਸੀ ਦਾਣਾ ਨੇ ਲਿਖਿਆ ਹੈ ਦਨ ਨਬੀਨਤ ਬਰੋਸ਼ ਸ਼ਪਰੇ ਚਸ਼ਮ ਚਸ਼ਮੇ ਆਫਤਾਬ ਰਾਚੇ ਗੁਨੇ ਜੇ ਅਗਰ ਚਮਕਤਣ ਨੂੰ ਸੂਰਜ ਦੀ ਰੋਸ਼ਨੀ ਪਸੰਦ ਨਹੀਂ ਇਹਦੇ ਚ ਸੂਰਜ ਦਾ ਕਸੂਰ ਕੀ ਹੈ ਕਿਉਂਕਿ ਉਹਨੂੰ ਰੋਸ਼ਨੀ ਚੰਗੀ ਨਹੀਂ ਲੱਗਦੀ ਮੈਂ ਕਹਿੰਦਾ ਕਿ ਅੱਜ ਜਿਹੜੇ ਧਾਰਮਿਕ ਜਿੰਨੇ ਵੀ ਦੰਗੇ ਆ ਉਹ ਅਗਰ ਸ਼ਾਂਤ ਹੋ ਸਕਦੇ ਨੇ ਤੇ ਇੱਕੋ ਹੀ ਇੱਕ ਤਰੀਕਾ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹਨਾਂ ਦਾ ਉਪਦੇਸ਼ ਇਹਨਾਂ ਦਾ ਸੰਦੇਸ਼ ਇਹਨਾਂ ਦੇ ਹੁਕਮਨਾਮੇ ਇਹਨਾਂ ਦਾ ਗਿਆਨ ਜਨੋ ਜਨ ਕੋਲੇ ਚਲਾ ਜਾਵੇ ਸਾਰੇ ਇੱਕ ਥਾਂ ਇਕੱਠੇ ਹੋ ਜਾਣਗੇ ਮੈਂ ਤੇ ਮੇਰੇ ਮੇਰੀ ਲੜਾਈਆਂ ਮੁਕ ਜਾਣਗੀਆਂ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭਨਾ ਦੇ ਸਾਂਝੇ ਗੁਰੂ ਨੇ